ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਰਹੋ। ਸੋ ਅੱਜ ਦਿਨ ਬਹੁਤ ਸੋਹਣਾ ਨਿਕਲਿਆ ਜੀ, ਧੁੱਪ ਚੜ੍ਹੀ ਹੋਈ ਹੈ, ਸੇਕ ਰਹੇ ਆ, ਨਹਾ ਧੋ ਲਏ, ਸਾਰੀ ਫੈਮਿਲੀ ਮੱਥਾ ਟੇਕ ਕੇ ਆਈ ਹੈ ਜਾ ਕੇ, ਇੱਕ ਸੁਖਬੀਰ ਨੂੰ ਛੱਡ ਕੇ, ਗੁਰਦੁਆਰਾ ਮੰਡ ਦੇ ਵਿੱਚ ਜਾਗ ਤਖਤ ਸਾਹਿਬ, ਜਿੱਥੇ ਕਿ ਸੰਤਾਂ ਦੀ ਬਰਸੀ ਹੈ। ਤੇ ਸਾਡਾ ਇਲਾਕਾ ਜਿਹੜਾ ਇਹ 10-15 ਪਿੰਡ ਇਲਾਕੇ ਦੇ ਬੜੀ ਹੁੰਮ ਹੁਮਾ ਕੇ ਸ਼ਰਧਾ ਦੇ ਨਾਲ ਮੱਥਾ ਟੇਕਣ ਉੱਥੇ ਪਹੁੰਚਦੇ। ਤੇ ਮੈਂ ਹਾਲ ਜਾਣਾ ਜੀ ਉੱਥੇ ਨੂੰ। ਮੈਂ ਜਦੋਂ ਜਾਣ ਲੱਗਿਆ ਸੀ ਓਨੇ ਟਾਈਮ ਦੇ ਵਿੱਚ, ਆ ਜਾ ਪੁੱਤ, ਮੈਂ ਜਦੋਂ ਜਾਣ ਲੱਗਿਆ ਸੀ ਓਨੇ ਟਾਈਮ ਦੇ ਵਿੱਚ ਸਾਡਾ ਰਿਸ਼ਤੇਦਾਰ ਹੈ ਜਿਹੜਾ ਮਾਮੇ ਦਾ ਜਵਾਈ, ਉਹਨੇ ਫੋਨ ਕਰਤਾ ਜੀ ਬਿੰਦਰ ਮਿਸਤਰੀ ਨੇ, ਕਹਿੰਦਾ ਬਈ ਰਿਸ਼ਤੇਦਾਰ ਆਏ ਹੋਏ ਆ ਵੀ ਉਹ ਤੁਹਾਡੇ ਕੋਲ ਨੂੰ ਆਉਣ ਲੱਗੇ, ਫਿਰ ਮੈਨੂੰ ਰੁਕਣਾ ਪਿਆ ਘਰਾਂ। ਤੇ ਇਹਨਾਂ ਨੂੰ ਸਾਡੇ ਸ਼ੁਭਰੀਤ ਰਾਹੀਂ ਵੀ ਗੁਰਦੁਆਰੇ 'ਚ ਮੱਥਾ ਟੇਕ ਕੇ ਵਾਪਸ ਮੁੜ ਆਏ। ਬੁਲਾਓ, ਸਤਿ ਸ਼੍ਰੀ ਅਕਾਲ ਮੇਰੇ ਪੁੱਤ। ਮੈਨੂੰ ਹਾਂ, ਇਹ ਕਿੰਨੀਆਂ ਸੋਹਣੀਆਂ ਚੀਜ਼ਾਂ। ਪਹਿਲਾਂ ਸਤਿ ਸ਼੍ਰੀ ਅਕਾਲ, ਦੋਨੇ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਉੱਪਰ ਨੂੰ ਕਰ। ਰੁਕ ਜਾ, ਫਿਰ ਮੂੰਹ 'ਚ ਇੱਧਰ ਹੁਣ ਸਤਿ ਸ਼੍ਰੀ ਅਕਾਲ ਬੁਲਾਓ। ਐਕਣਾ ਨਹੀਂ, ਉੱਪਰ ਨੂੰ ਮੂੰਹ ਚੱਕ। ਸਤਿ ਸ਼੍ਰੀ ਅਕਾਲ ਜੀ। ਆ ਮੇਰੇ ਪੁੱਤ ਨੇ ਦੇਖੋ ਇੰਨੀਆਂ ਚੀਜ਼ਾਂ ਲੈ ਕੇ ਆਇਆ ਖਾਣ ਨੂੰ ਉੱਥੇ ਤੇ, ਹੈਂ, ਇੰਨੀਆਂ ਚੀਜ਼ਾਂ ਖਾਣੀਆਂ ਇਹਨੇ, ਹੈਂ। ਮੈਨੂੰ ਤਾਂ ਦਿੱਤੀਆਂ ਨਹੀਂ ਖਾਣ ਨੂੰ, ਇੱਕ ਵੀ ਨਹੀਂ ਦਿੱਤੀ ਮੈਨੂੰ। ਤੂੰ ਰੋਂਡੀ ਪੁੱਤ ਆ ਤੂੰ ਮੇਰਾ, ਹੈਂ, ਰੋਂਡੀ ਪੁੱਤਰ ਤੂੰ ਮੇਰਾ। ਫਿਰ ਰੋਂਡੀ ਨਾ ਕਰ ਮੇਰੇ ਗੱਲ। ਇੱਕ ਚੀਜ਼ੀ ਦੇ ਦੇ ਮੈਨੂੰ ਖਾਣ ਨੂੰ, ਇੱਕ ਦੇ ਖਾਣ ਨੂੰ। ਇੱਧਰ ਨੂੰ ਮੂੰਹ ਖਾਈ, ਇੱਧਰ ਨੂੰ ਮੂੰਹ ਖਾਈ, ਮੂੰਹ ਵਿੱਚ ਇੱਕ ਕਿਆ ਆਇਆ ਚੀਜ਼? ਇੱਕ ਤੇਰੀ ਹੈਗਾ ਕੁਛ। ਰੁਕ ਜਾ, ਰੁਕ ਜਾ, ਰੁਕ ਜਾ, ਇੱਧਰ ਘੁੰਮ। ਇਹ ਖੜ ਜਾ। ਆਏ ਰੱਬਾ, ਕਿਆ ਤਾਂ ਭਲਾ ਆਈ ਫਿੰਚੀ ਹੋਈ ਵਿੱਚ ਮੇਰੇ ਪੁੱਤ। ਲੈ ਵੀ ਚੀਜ਼ੀ ਖਿਲਾ ਦੇ ਮੈਨੂੰ ਫੜ ਦੇ ਕੇ। ਫਿਰ ਅਸੀਂ ਇਹਨੇ ਮਿਲਾਈਏ ਰਿਸ਼ਤੇਦਾਰਾਂ ਨੂੰ। ਉਹ ਰਿਸ਼ਤੇਦਾਰ ਦਾ ਜੀ ਜਿਹੜਾ ਮਤਲਬ ਇੱਕ ਸਾਢੂ ਆ ਜੀ ਮੇਰੇ ਮਾਮੇ ਦੀ, ਉਹ ਸਭ ਤੋਂ ਬੜੇ ਮਾਮੇ ਦੀ ਕੁੜੀ ਹੈ ਜੀ ਮੇਰੇ ਦੀ, ਉਹ ਮਨਜਿੰਦਰ ਬੀਰਬਲ ਬਲੌਗ ਵਾਲੇ। ਤੇ ਉਸ ਤੋਂ ਛੋਟੀ ਜਿਹੜੀ ਕੁੜੀ ਹੈਗੀ ਆ, ਉਹ ਜੀ ਵਿਆਹੀ ਹੋਈ ਆ ਉੱਥੇ ਲੋਕਲ ਵਿਆਹੀ ਵੀ, ਪਰ ਪ੍ਰਾਹੁਣੇ ਸਮੇਤ ਗੁਜਰਾਤ ਰਹਿੰਦੇ ਜੀ ਉਹ। ਉੱਥੇ ਆਪਣਾ ਕਾਰੋਬਾਰ ਸੈੱਟ ਕਰਿਆ ਹੋਇਆ ਇਹਨਾਂ ਨੇ ਆਪਣਾ। ਤੇ ਇਹ ਕੁੜੀ ਕਾਫੀ, ਦੋਨੇ ਕੁੜੀਆਂ ਮੇਰੇ ਕੋਲ ਬਚਪਨ ਦੇ ਵਿੱਚ ਕਾਫੀ ਰਹਿ ਕੇ ਗਈ ਹੋਈ ਸੀ ਪੁਰਾਣੇ ਘਰ ਦੇ ਵਿੱਚ। ਤੇ ਹੁਣ ਵਿਆਹ ਨੂੰ ਜੈਸਮੀਨ ਦੇ ਉਹਨਾਂ ਤੇ ਆ ਨਹੀਂ ਹੋਇਆ। ਊਂ ਵੀ ਤਕਰੀਬਨ 5-6 ਸਾਲ ਹੋ ਗਏ ਉਹਨਾਂ ਨੂੰ ਆਏ ਨਹੀਂ, ਮਿਲੀ ਹੋਣੀ ਤੇ ਵਿਚਾਰੀ ਉੱਧਰੇ ਬਿਜੀ ਆ ਆਪਣੇ ਗੁਜਰਾਤ ਵਾਲੀ ਸਾਈਡ। ਤੇ ਹੁਣ ਇਹਨਾਂ ਨੂੰ ਕੋਈ ਇੱਕ ਮੈਰਿਜ ਸੀਗੀ ਹੋਰ ਇਹਨਾਂ ਦੇ ਆਪਣੇ ਟੱਬਰ ਦੇ ਵਿੱਚ ਇੱਧਰ, ਉਹ ਮੈਰਿਜ ਵਿੱਚ ਆਏ ਤੇ ਤਾਂ ਫਿਰ ਸਪੈਸ਼ਲ ਜੈਸਮੀਨ ਕਰਕੇ ਤੇ ਸਾਨੂੰ ਮਿਲਣ ਵਾਸਤੇ ਸਪੈਸ਼ਲ ਇੱਥੇ ਨੂੰ ਆ ਗਈ। ਮਿਲਾਉਂਦੇ ਹਾਂ ਆਪਾਂ ਉਹਨਾਂ ਨੂੰ ਤੁਹਾਨੂੰ। ਇੱਕ ਤਾਂ ਛੋਰਾ ਆ ਆਇਆ ਵਾ ਨਾਲ, ਇਹ ਸਾਡਾ ਲੋਕਲ ਹੈ ਛੋਰਾ। ਛੋਰੇ, ਸਤਿ ਸ੍ਰੀ ਅਕਾਲ ਬੁਲਾਈ ਇੱਧਰ ਪੁੱਤ। ਦੋਨੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ। ਚੱਲ ਅੰਦਰ ਨੂੰ, ਚਲੋ ਅੰਦਰ ਨੂੰ। ਡੈਡੀ ਕਿੱਥੇ ਆ? ਅੰਦਰ ਬੈਠਾ ਡੈਡੀ? ਠੀਕ ਆ, ਬੈਠੇ ਸਾਰੇ।
ਦੂਏ ਰੋਟੀ ਲਿਆ ਦੇਣੀ ਆ ਹੋਰ, ਪਾਣੀ ਕਿਹੜਾ ਮੁੱਲ ਵਿਕਦਾ?
ਕਿਆ ਕਹਿੰਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Happy birthday to you.
Thank you ਜੀ, thank you ਜੀ।
ਇਹਦਾ ਜੀ ਹੈਪੀ ਬਰਥਡੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਮੁੰਡੇ ਨੇ ਪਾਣੀ ਪੀਤਾ, ਉਹਨੇ ਗਲਾਸ ਨੂੰ ਮੂੰਹ ਨਹੀਂ ਲਾਇਆ, ਉਹਨੇ ਇੱਕਣਾ ਮੂੰਹ ਚੱਕ ਕੇ ਪੀਤਾ। ਸੰਦੀਪ ਕਹਿੰਦੀ ਵੀ ਉਰੇ ਕਿਹੜੇ ਪਾਣੀ ਮੁੱਲ ਵਿਕਦਾ, ਪਰ ਮੈਨੂੰ ਲੱਗਦਾ ਕਿ ਉਹ ਭਾਜੀ ਨੂੰ, ਪਹਿਲਾਂ ਭਾਜੀ ਨੂੰ ਮਿਲੋ ਇੱਧਰ।
ਹਾਂ, ਮਿਲੋ।
ਸਤਿ ਸ੍ਰੀ ਅਕਾਲ ਜੀ। ਗੁਜਰਾਤ 'ਚ ਤਾਂ ਪਾਣੀ ਮੁੱਲ ਹੀ ਹੋਣਾ ਜੀ, ਕਿ ਉੱਥੇ ਹੈਗਾ ਪੀਣ ਯੋਗ?
ਨਹੀਂ, ਪਾਣੀ ਤਾਂ ਮੁੱਲੇ ਮਿਲਦਾ।
ਹਾਂ, ਉੱਥੇ ਮੁੱਲ ਮਿਲਦਾ। ਉਹ ਕੁੜੀ ਸੁਭਾਅ ਪਿਆ ਵਾ, ਗੁਜਰਾਤ 'ਚ ਪੀਣ ਯੋਗ ਪਾਣੀ ਹੈ ਨਹੀਂ, ਮੁੱਲੇ ਮਿਲਦਾ। ਉਹ ਆਪਣਾ
ਨਾ, ਹੈਗਾ, ਪੀਣ ਯੋਗ ਪਾਣੀ ਹੈਗਾ, ਪਰ ਟਾਮੀ ਟਾਮੀ ਜਗ੍ਹਾ ਹੈ, ਕਿਤੇ ਕਿਤੇ ਆ।
ਖਾਰਾ ਪਾਣੀ ਹੈ ਨਹੀਂ।
ਤਕਰੀਬਨ ਖਾਰਾ ਜ਼ਿਆਦਾ ਉੱਧਰ ਨਾ।
ਨਹੀਂ, ਖਾਰਾ ਜ਼ਿਆਦਾ। ਇੱਕ ਗੱਲ ਹੈਗੀ, ਜੇ ਘਰ ਤੇ ਬਾਹਰ ਨਿਕਲ ਜਾਓ, ਜੇ ਪਾਣੀ ਲੈਣਾ ਫਿਰ ਤਾਂ ਮੁੱਲੇ ਮਿਲਣਾ। ਮੁੱਲੇ ਮਿਲਣਾ ਫਿਰ ਤਾਂ 20 ਰੁਪਏ ਦੀ ਬੋਤਲ।
ਹਾਂ। ਉਹ ਤਾਂ ਫਿਰ ਜੇ ਇੱਥੇ ਚਲੇ ਜਾ, ਉਰੇ ਤੇ ਵੀ।
ਉਰੇ ਕਿਹੜਾ ਲੈ ਲੈਂਦੇ ਆਪਾਂ।
ਬੁਲਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਆਈ ਜੀ ਸਾਡੀ ਭੈਣ। ਹਾਂ, ਹੋਰ ਠੀਕ ਆ ਪੁੱਤਰਾ?
ਹਾਂਜੀ, ਠੀਕ ਹੈ।
ਮਾਸੀ ਜੀ ਸਾਡੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੀ ਜਠਾਣੀ ਦਾ ਹੈਗਾ ਜੀ ਹੈਪੀ ਬਰਥਡੇ।
ਹਾਂ।
ਮੈਂ ਤਾਂ ਕਿਹਾ ਵੀ ਸੱਜ ਲਓ, ਪਰ ਉਹ ਕਹਿੰਦੀ ਜੀ ਮੈਂ ਕੁੜਮਣੀ ਬਣ ਗਈ।
ਕਹਿੰਦੀ ਮੈਂ ਕੁੜਮਣੀ ਬਣ ਗਈ।
ਵੀ ਗੁਨਾਹ ਹੈ।
ਅੱਛਾ, ਉਹ ਭਾਂਡੇ ਤੁਸੀਂ ਚੱਕ ਦੇਣੇ ਤੇ। ਹੈਂ? ਕਿਆ?
ਇਸ ਕਰਕੇ ਉਹ ਸਜਣਾ ਵੀ ਨਹੀਂ ਪਸੰਦ ਕਰਦੇ।
ਸਜਣਾ ਕਦੇ ਨਹੀਂ ਪਸੰਦ ਕਰਦੀ?
ਉਹ ਵੀ ਉਹ ਮਾਰੀ ਜਾਂਦੀ ਆਪਣੇ ਕੋਲ ਤੇ।
ਹਾਂ, ਹਾਂ। ਉਹ ਕਹਿੰਦੀ ਮੈਂ ਸਜਣਾ ਪਸੰਦ ਕਰਦੀ ਆ, ਮੈਨੂੰ ਲੈ ਚੱਲ ਰੋਪੜ ਨੂੰ, ਕਹਿੰਦੀ ਨਵਾਂ ਸੂਟ ਦਵਾ ਲਿਆ।
ਮੈਂ ਦਵਾਉਣ ਨੂੰ ਤਿਆਰ ਆ, ਲੈਣ ਤਾਂ ਚੱਲੇ।
ਨਹੀਂ, ਨਹੀਂ, ਮੈਂ ਕੁਛ ਨਹੀਂ ਲੈਣਾ।
ਚੱਲੇ ਤਾਂ ਸੀ, ਇਹ ਤਾਂ ਕਹਿੰਦੀ ਮੈਂ ਕੇਕ ਨਹੀਂ ਕੱਟਣਾ ਅੱਜ।
ਉਹ ਨਾ ਨਾ, ਕੁੜੀ ਦੇਖ ਗੁਜਰਾਤ ਤੇ ਆਈ ਸਪੈਸ਼ਲ ਹੈਪੀ ਬਰਥਡੇ ਕਹਿਣ।
ਹਾਂ, ਤੂੰ ਦੇਖ ਤਾਂ ਸਹੀ, ਹਾਂ।
ਭਰਜਾਈ ਨੂੰ।
ਭਰਜਾਈ ਨੂੰ ਆਪਣੀ ਨੂੰ।
ਸਾਡੀ ਨਣਦ।
ਤੁਹਾਡੀ ਨਣਦ ਆ, ਫਿਰ ਉਹਦੀ ਭਰਜਾਈ ਉਹ।
ਹਾਂ, ਲੈ ਫੜਾ ਦੇ ਪੁੱਤ ਇੱਧਰ ਨੂੰ।
ਵੈਸੇ ਵਿਚਾਰੀ ਆਈ ਬਹੁਤ ਦੇਰ ਬਾਅਦ। ਹਾਂ। ਦੇਖ ਕੇ ਬੜਾ ਮਨ ਖੁਸ਼ ਹੋਇਆ।
ਨਹੀਂ, ਵਿਚਾਰੀ ਤਾਂ ਨਹੀਂ ਹੈਗੀ, ਸੋਹਣੀ ਤਕੜੀ ਹੈ ਇਹ।
ਉਹ ਕਹਿ ਦਿੰਦੇ ਆ ਵੀ ਬਹੁਤ ਦੇਰ ਬਾਅਦ ਆਈ ਵਿਚਾਰੀ, ਵੈਸੇ ਬਸ ਇੱਕ ਕਹਾਵਤ ਜੀ ਆ।
ਅੱਛਾ, ਵਿਚਾਰੀ ਤੂੰ ਵੀ ਹੈ ਨਾ।
ਹਾਂ, ਵੀ ਬੜਾ ਟਾਈਮ ਕੱਟਿਆ ਇਹਨੇ ਮੇਰੇ ਨਾਲ ਵੀ।
ਜਦ ਵਿਆਹੀ ਵੀ ਨਹੀਂ ਸੀ ਆਪਣੇ ਕੋਲ 6-6 ਮਹੀਨੇ, ਸਾਲ ਸਾਲ ਲਾ ਕੇ ਜਾਂਦੀ।
ਬਹੁਤ ਟਾਈਮ ਕੱਟਿਆ ਇਹਨੇ।
ਹਾਂ।
ਅਸੀਂ ਇੱਥੇ ਦੇਖ ਕੇ ਗਏ ਸੀ।
ਇੱਥੇ ਦੇਖ ਕੇ ਗਏ, ਹਾਂ।
ਨਾਲ ਹੀ ਦੇਖ ਕੇ ਗਏ ਸੀ, ਸਹੀ ਗੱਲ ਆ। ਸੰਜੋਗ।
ਸੰਜੋਗਾਂ ਦੀ ਗੱਲ ਹੈ। ਇਹ ਗੁੱਸਾ ਹੋ ਗਿਆ।
ਮੈਂ ਗੁੱਸੇ ਵੀ ਹੋ ਗਿਆ ਤਾਂ।
ਅਸੀਂ ਆ ਕੇ ਕਰਦੀ ਤੂੰ। ਹਾਂ। ਮੈਂ ਕੁਛ ਨਹੀਂ ਕਰਦੀ। ਕੋਈ ਨਾ ਤੂੰ ਦੇਖ ਲੈ, ਕਹਿੰਦਾ ਨਾ ਫੇਰ ਠੱਪ ਹੋ ਗਿਆ।
ਹਾਂ।
ਪਰ ਇਹਦੇ ਸੰਜੋਗ ਇਹਨਾਂ ਦੇ ਆਪਸ ਵਿੱਚ ਲਿਖੇ ਵੇ ਤੇ।
ਹਾਂ, ਗੱਲ ਸਾਰੀ ਸੰਜੋਗਾਂ ਦੀ ਹੁੰਦੀ ਹੈ, ਸਾਰੀ ਸੰਜੋਗਾਂ ਪਰ ਗੱਲ ਕਰੀ ਹੈ।
ਸਹੀ ਗੱਲ ਹੈ, ਸਹੀ ਗੱਲ।
ਜਿੱਥੇ ਅੰਨ ਜਾਲਾ ਬੰਦੇ ਨੇ
ਕਿਉਂਕਿ ਮੈਂ ਕੁੜੀ ਨੂੰ ਵਾਅਦਾ ਕਰਕੇ ਲੈ ਕੇ ਆਇਆ ਤਾ ਉੱਥੇ ਦੇ।
ਨਾਨਕਿਆਂ ਦਾ ਵੀ ਤੈਨੂੰ ਸਿਲਾਈ ਕਢਾਈ ਸਿਖਾਉਣੀ ਹੈ, ਉਹ ਕਰਨਾ, ਉਹ ਕਰਨਾ, ਕਈ ਗੱਲਾਂ ਕਰਕੇ ਆਇਆ ਸੀਗਾ।
ਇਹ ਵਿਚਾਰੀ ਵਿਆਹ ਨੂੰ ਨਹੀਂ ਤੀ ਮੰਨਦੀ, ਮੈਂ ਵੀ ਹਾਲੇ ਵਿਆਹ ਨਹੀਂ ਕਰਾਉਣਾ।
ਹਾਂ, ਮੰਨਦੀ ਨਹੀਂ ਸੀ। ਉਹਦਾ ਚੱਲ ਪਤਾ ਨਹੀਂ ਕਿੱਧਰ ਦੇ ਕਿੱਧਰ ਦੇ ਫਿਰ ਗੱਲ ਬਣ ਗਈ।
ਸੰਜੋਗ ਜੁੜ ਗਏ ਇਹਦੇ। ਇਹ ਐਂ ਕਹਿੰਦੀ ਮੈਂ ਹਾਲੇ ਵਿਆਹ ਨਹੀਂ ਕਰਾਉਣਾ, ਇਹ ਕਹਿੰਦੇ ਪੁੱਤ ਮੈਂ ਹਾਲੇ ਕਰਦਾ ਨਹੀਂ ਤੇਰਾ।
ਹੋਰ ਦੱਸ ਮੈਂ।
ਪਰ ਇਹਦੇ ਸੰਜੋਗ
ਇਹਦੇ ਸੰਜੋਗ ਸਾਰੀਆਂ ਦੇ ਰਹੇ ਵੀ ਸਾਰੀਆਂ ਦੇ ਵਧੀਆ।
ਹਾਂਜੀ।
ਹਾਂ, ਸਾਰੀਆਂ ਕੁੜੀਆਂ ਦੇ, ਸਾਰਿਆਂ ਦੇ ਠੀਕ ਹੈ।
ਸਾਰਿਆਂ ਤੇ ਵਧੀਆ।
ਕਿਸਮਤ ਹੈ।
ਧੀਆਂ ਭੈਣਾਂ ਐ ਖੁਸ਼ ਚਾਹੀਦੀਆਂ।
ਖੁਸ਼ ਚਾਹੀਦਾ ਤਾਂ ਸਾਰਾ, ਅਸੀਂ ਵੀ ਖੁਸ਼ ਹਾਂ, ਅਸੀਂ ਵੀ ਖੁਸ਼ ਆ, ਖੁਸ਼ ਆ ਭਾਈ।
ਮਾਂ ਬਾਪ ਆਪੇ ਖੁਸ਼ ਆ। ਧੀਆਂ ਭੈਣਾਂ ਚਾਹੀਦੀਆਂ। ਪਰਮਾਤਮਾ ਸਭ ਦੇ ਧੀ ਪੁੱਤ ਨੂੰ ਖੁਸ਼ ਰੱਖੇ ਬਸ। ਸਭ ਤੋਂ ਬੜੀ ਗੱਲ
ਪਿੱਛੇ ਦੇਖੋ ਕਿੰਨਾ ਹੋਏ, ਜਿੱਦਣ ਇਹਦਾ ਪ੍ਰੀਤੀ ਦਾ ਰਿਸ਼ਤਾ ਕਰਿਆ ਇਹਨਾਂ ਨੇ, ਉਦਣ ਮੈਂ ਕਿਹਾ ਜੋਤੀ ਨੂੰ, ਮੈਂ ਕਿਹਾ, ਜੋਤੀ ਦੇਖ ਤੂੰ ਕਿੱਕਣ ਬਸ ਰਹੀ ਹੈ, ਹੈਨਾ?
ਹਾਂਜੀ।
ਤੇਰੇ ਗੈਲ ਕਿੰਨੀ ਵਾਰੀ ਮੈਂ ਆ ਲਈ, ਕਿੰਨੇ ਵਾਰੀ ਅਸੀਂ ਤੇਰੇ ਗੈਲ ਧੱਕੇ ਖਾ ਲਏ, ਵੀ ਤੂੰ ਪ੍ਰੀਤੀ ਦੇ ਰਿਸ਼ਤੇ ਨੂੰ ਰਹਿਣ ਦੇ।
ਚੱਲ ਕੋਈ ਗੱਲ ਨਹੀਂ, ਉਹ ਚੱਲਦੀਆਂ ਗੱਲਾਂ ਬਸ।
ਉਹ ਵੀ ਤਾਂ ਸੰਜੋਗ ਆ, ਉਹਨਾਂ ਦੇ ਸੰਜੋਗ।
ਬਾਕੀ ਇਹ ਮਾੜਾ ਮੋਟਾ ਹੁੰਦਾ, ਦੁੱਖ ਸੁੱਖ ਵੀ ਝੱਲਣਾ ਹੁੰਦਾ ਧੀ ਪੁੱਤ ਨੇ।
ਪਤਾ ਹੀ ਤਾਂ
ਸਾਰਾ ਕੁਝ ਸੁੱਖ, ਹਾਂ, ਦੁਨੀਆਦਾਰੀ ਦਾ ਵੀ ਪਤਾ ਤਾਂ ਲੱਗਦਾ।
ਸੁੱਖ ਹੋਣੇ ਵੀ ਜ਼ਰੂਰੀ ਆ।
ਹਾਂ, ਸਾਰਾ ਕੁਝ ਖੱਟਾ ਮਿੱਠਾ ਚਾਹੀਦਾ ਹੈ।
ਹਾਂ।
ਜੇ ਕਹਿੰਦੇ ਜੇ ਨਮਕੀਨ ਖਾਣਾ ਤਾਂ ਮਿੱਠਾ ਵੀ ਖਾਣਾ।
ਇੱਧਰ ਥੋੜੇ ਘਸੁੰਨ ਵੱਜੇ ਇਹਦੇ।
ਲੈ, ਹੋਰ ਲਿਖ ਰਿਹਾ।
ਜਾਤੇ ਮੈਂ
ਤਾਂ ਵਿਚਾਰੀ ਰੁੱਸ ਗਈ ਹੈ, ਜਨਮ ਦਿਨ ਨਹੀਂ ਮਨਾਉਂਦੀ।
ਨਹੀਂ, ਮੈਂ ਜਾਤੇ ਘਸੁੰਨ ਮਾਰਨੇ ਛੱਡੇ ਤੇ ਜਾਤੇ ਮੱਲ ਗਈ ਇਹ। ਹਾਂ।
ਮੱਲ ਗਈ ਤਾਂ ਨਹੀਂ।
ਮੱਲ ਗਈ ਦਾ ਮਤਲਬ ਉਹਨੂੰ ਪਤਾ ਹੀ ਹੈ ਤੈਨੂੰ। ਹੁਣ ਮੈਂ ਦੂਆ ਸ਼ਬਦ ਬੋਲਣਾ ਚਾਹੁੰਦਾ ਵੀ ਉਹਦੇ ਵਰਗੀ ਬਣ ਗਈ ਇਹ।
ਉਹ ਤਾਂ ਸਾਨੂੰ ਵੀ ਪਤਾ ਵੀ ਤੁਸੀਂ ਕਹਿ ਦੇਣਾ ਆਹੀ ਗੱਲ ਆ।
ਕਿਹੜੀ ਵਾਲਾ ਕਹੀ?
ਤੇ ਕਹਾ।
ਆ ਕਿਆ?
ਅਸੀਂ ਕੜੂਣੀ ਐ।
ਤੇ ਕੜੂਣੀਆਂ ਹੁਣ। ਅਸੀਂ ਕੜੂਣੀਆਂ ਬਣ ਗਈਆਂ ਹੁਣ ਕਿ।
ਤਾਂ ਇਹਦਾ ਜਨਮ ਦਿਨ ਦਾ ਕੇਕ ਨਹੀਂ ਕੱਟਣਾ?
ਨਹੀਂ, ਜਿਹੜਾ ਟਾਈਮ ਲੰਘਿਆ ਵਧੀਆ ਲੰਘਿਆ, ਹੁਣ ਅੱਗੇ ਪਤਾ ਹੈ ਨਹੀਂ।
ਐ ਕੱਟਣਾ ਫਿਰ ਅੱਜ?
ਨਹੀਂ।
ਨਹੀਂ।
ਇੱਕੋ ਗਰਾਰੀ ਹੋ ਬਸ।
ਹਾਂ। ਕੱਟਣਾ। ਸੰਦੀਪ, ਤੇਰਾ ਮਨ ਕਿਆ ਕਰਦਾ?
ਮੈਂ ਤਾਂ ਕਹਿੰਦੀ ਆ, ਜੇ ਅੱਜ ਸੁੱਖੋ ਦਾ ਜਨਮ ਦਿਨ ਮਨਾਉਂਗੇ ਆਪਾਂ, ਕੇਕ ਕੱਟੂਗੇ, ਤਾਂ ਬਾਕੀਆਂ ਦੀ ਲਾਈਨ ਚੱਲੂਗੀ, ਨਹੀਂ ਕਿਸੇ ਦੀ ਨਹੀਂ ਚੱਲਣ ਦਿੰਦੀ।
ਇਹ ਤਾਂ ਜ਼ਿਆਦਾ ਹੀ ਪਾਵਰ ਥੋੜੀ ਜਿਹੀ ਜ਼ਿਆਦਾ ਹੀ ਲੱਗ
ਹਾਂ, ਸਾਲ 'ਚ ਸਭ ਤੋਂ ਪਹਿਲਾਂ ਦੀਦੀ ਦਾ ਜਨਮ ਦਿਨ ਆਉਂਦਾ। ਜੇ ਇਹਨਾਂ ਦਾ ਹੀ ਨਹੀਂ ਆਪਾਂ ਨੇ ਕੇਕ ਕੱਟਿਆ, ਫਿਰ ਹੋਰ ਦਾ ਕਾਹਤੇ ਕੱਟਾਂਗੇ?
ਉਹ ਚੱਲ ਮਿੱਠੇ ਤੇ ਬਚੋ ਤੁਸੀਂ, ਰਹਿਣ ਦਿਓ।
ਹਾਂ ਵੀ ਠੀਕ ਹੈ ਨਾ ਗੱਲ।
ਸ਼ੂਗਰ ਵੀ ਹੋਇਆ ਸਾਡੇ ਕੀ।
ਤੁਸੀਂ ਗੱਲ ਵੈਸੇ ਗਲਤ ਕਰੇ।
ਉਹ ਮੈਂ ਬਾਅਦ ਵਿੱਚ ਦੱਸੂਗੀ, ਬਾਅਦ ਵਿੱਚ ਦੱਸੂਗੀ। ਮੇਰੀ ਨਣਦ ਬੈਠੀ ਆ, ਰਿਸ਼ਤੇਦਾਰ ਬੈਠੇ ਆ।
ਠੀਕ ਹੈ।
ਨਹੀਂ, ਫਿਰ ਤੁਸੀਂ ਇੱਕ ਹੋਰ ਕਰ ਲਓ ਨਾ, ਸਾਗ ਬਣਾ ਲਓ, ਸਾਗ ਦਾ ਕੇਕ ਬਣਾ ਲੈਂਦੇ
ਸਾਗ ਤਾਂ ਪਰਸੋਂ ਤੋਂ, ਕੱਲ ਸਵੇਰੇ ਸਾਗ।
ਉਹ ਤਾਂ ਖਤਮ ਹੋ ਗਿਆ, ਤਾਜ਼ਾ ਬਣਾ ਲਓ।
ਬਣਾ ਲੈਣਾ ਤੁਸੀਂ।
ਉਹ ਵਿੱਕੀ ਸਿੰਘ ਨੂੰ ਪੁੱਛ ਕੇ ਦੇਖੋ ਰਾਤ ਦਾ ਕਿਆ ਹਾਲ ਹੈ। ਉਹਨਾਂ ਨਾਲ ਤਾਂ ਬਾਅਦ ਵਿੱਚ ਗੱਲ ਕਰਿਓ। ਮੈਂ ਕਹਿਣਾ ਤਾਂ ਚਾਹੁੰਦੀ ਨਹੀਂ ਸੀ, ਸਾਰਿਆਂ ਦੇ ਸਾਹਮਣੇ ਵੀਡੀਓ 'ਚ ਕਹਿ ਗਿਆ।
ਕੋਈ
ਉਹਨਾਂ ਨੂੰ ਪੁੱਛੋ, ਫੋਨ ਘੁਮਾਓ ਤਾਂ।
ਹਾਂ, ਕਿਆ ਕਹਾਂ ਮੈਂ ਉਹਨੂੰ, ਕਿਆ ਹੋ ਗਿਆ ਜੀ ਗੱਲ?
ਲੋੜ ਨਹੀਂ, ਸਾਗ ਇੰਨਾ ਸਵਾਦ ਬਣਿਆ ਪਿਆ। ਮੈਂ ਖਾਈ ਜਾਂਦਾ, ਜਾਈ ਜਾਂਦਾ, ਖਾਈ ਜਾਂਦਾ, ਜਾਈ ਜਾਂਦਾ ਬਸ।
ਅੱਛਾ।
ਕਿਆ ਕਹਾਉਣਾ ਵਿੱਚ। ਖਾਧਾ ਘੱਟ ਆ, ਜਾਂਦਾ ਜ਼ਿਆਦਾ, ਬਸ ਆਹ ਫਰਕ ਆ ਬਸ।
ਮੈਨੂੰ 10, 11 ਵਜੇ ਤੱਕ ਹੈਗੀ ਕੋਈ ਗੋਲੀ ਲੂਜ਼ ਮੋਸ਼ਨ ਵਾਲੀ?
ਨਹੀਂ, ਖੜਕਾ ਹੋਵੇ। ਮੈਂ ਕਿਹਾ ਕਿਆ ਹੋ ਗਿਆ ਵਿੱਕੀ? ਕਹਿੰਦਾ ਕੋਈ ਗੋਲੀ ਲੱਭਦਾ ਹੈ।
ਕਿਆ ਕਰਦਾ ਪੁੱਤ, ਤਾਂ ਗੰਦ ਪਾਤਾ ਥੱਲੇ। ਗੰਦਾ ਪੁੱਤ।
ਚੱਕ ਲੈ ਕੇ ਆ।
ਕੋਈ ਨਾ।
ਅਰੇ ਆਹੀ ਕੁਛ ਕਰਨਾ।
ਬਾਈ ਬਿੰਦਰ, ਅੱਜ ਤੂੰ ਰਹਿ ਜਾ ਰਾਤ। ਤੇਰੇ ਕੋਲ ਟਾਈਮ ਹੋਊਗਾ ਕਦ, ਮੈਨੂੰ ਲਿਖ ਕੇ ਦੇ ਕੇ ਜਾ।
ਹਾਂ, ਵੀ ਆਹ ਟਾਈਮ ਹੈ, ਮੈਂ ਜ਼ਿਆਦਾ
ਹਾਂ, ਵੀ ਆਹ ਟਾਈਮ ਹੈ ਮੇਰੇ ਕੋਲ।
ਅਸੀਂ 23 ਨੂੰ ਜਾਣਾ।
ਲਵਾਰੀ ਚ।
ਹੁਣ ਜੋਤੀ ਕੋਲ ਕਿਹੜਾ ਕੱਢ ਦੂੰ ਇੱਕ।
ਠੀਕ ਹੈ, ਠੀਕ ਹੈ ਜੀ।
ਪੇਪਰਾਂ ਕਰਕੇ ਹੋ ਗਿਆ, ਮੁੰਡੇ ਦੇ ਪੇਪਰ ਹੈ 23 ਤਰੀਕ।
ਅੱਛਾ, ਅੱਛਾ।
ਪੇਪਰ ਤਾਂ 20 ਤਰੀਕ ਚਾਲੂ ਹੋਏ।
ਕਿੰਨੇ ਕੁ ਟਾਈਮ ਤੇ ਪਹੁੰਚ ਜੂਗੇ ਫਿਰ ਤੁਸੀਂ? ਬਾਏ ਏਅਰਲਾਈਨ ਜਾਣਾ ਕਿ?
24 ਘੰਟੇ ਨਾ, ਟ੍ਰੇਨ ਤੇ ਜਾਂਦੇ ਜੀ।
ਟ੍ਰੇਨ 'ਚ, ਅੱਛਾ, ਅੱਛਾ।
24 ਘੰਟੇ ਲੱਗ ਜਾਂਦੇ।
ਠੀਕ ਹੈ, ਠੀਕ ਹੈ।
ਸ਼ਾਮ ਨੂੰ ਬੈਠੂਗੇ, ਕੱਲ੍ਹ ਨੂੰ ਸ਼ਾਮ ਨੂੰ ਪਹੁੰਚ।
ਫਿਰ ਤੁਹਾਨੂੰ ਰੋਪੜ ਤੋਂ ਹੀ ਮਿਲੂਗੀ ਕਿ ਇੱਥੇ ਦੇ ਸਰਹੰਦ ਤੋਂ? ਅੰਬਾਲੇ ਤੋਂ ਲੈਣੀ, ਉਹ ਸਰਹੰਦ ਅੰਬਾਲੇ ਤੋਂ।
ਆਪਣਾ ਇਹ ਵੈਸ਼ਨੋ ਦੇਵੀ ਵਾਲੀ ਚੱਲਦੀ ਨੀ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਿੱਧੀ ਟ੍ਰੇਨ ਮਿਲ ਜਾਂਦੀ ਹੈ। ਬੰਦਾ ਇੱਕ ਵਾਰੀ ਬੈਠਾ ਜਾ ਕੇ ਸਿੱਧੇ ਉਤਰੋ।
ਇਹ ਆਪਣਾ ਵੈਸ਼ਨੋ ਦੇਵੀ ਤੋਂ ਗੁਜਰਾਤ ਜਾਂਦੀ ਜਿਹੜੀ?
ਹਾਂਜੀ, ਹਾਂਜੀ, ਗੁਜਰਾਤ, ਗਾਂਧੀ ਧਾਮ ਸਿੱਧਾ।
ਠੀਕ ਹੈ, ਠੀਕ ਹੈ, ਠੀਕ ਹੈ।
ਸਾਡੇ ਉੱਥੇ ਹੀ ਰੁਕਣੀ ਜਾਂਦੀ, ਫਿਰ ਸ਼ਨੀਵਾਰ ਨੂੰ ਫਿਰ ਇੱਧਰ ਨੂੰ ਚੱਲ ਪੈਂਦੀ ਹੈ।
ਹਾਂ।
ਉੱਧਰ ਵੀਰਵਾਰ ਨੂੰ ਚੱਲਦੀ ਹੈ।
ਹਾਂ।
ਉੱਧਰ ਸ਼ਨੀਵਾਰ ਨੂੰ ਚੱਲਦੀ ਹੈ।
ਉੱਥੇ ਤੋਂ ਫਿਰ ਕਿੰਨਾ ਕੁ ਤੁਹਾਨੂੰ ਸਟੇਸ਼ਨ?
ਨੇੜੇ ਹੀ ਹੈ, 10 ਕਿਲੋਮੀਟਰ ਹੋਊਗਾ।
10 ਕਿਲੋਮੀਟਰ, ਠੀਕ ਆ। ਉਹ ਆਪਣਾ ਵੀ, ਸਾਡਾ ਵੀ ਰੋਪੜ ਵੀ 10 ਕਿਲੋਮੀਟਰ ਹੈ ਉੱਥੇ।
ਇੰਨਾ ਕੁ ਪੈਂਦਾ ਬਸ। ਹੋਰ ਤੁਹਾਡਾ ਬਿਜ਼ਨਸ ਵਧੀਆ ਚੱਲਦਾ ਜੀ?
ਹਾਂ, ਵਧੀਆ ਚੱਲੀ ਜਾਂਦਾ।
ਚਲੋ ਠੀਕ ਹੈ, ਵਧੀਆ ਚਾਹੀਦਾ।
ਜੇ ਪੰਜਾਬ ਛੱਡ
ਉਹ ਗੱਲ ਆ ਵੀ ਹਾਂ, ਹਾਂ।
ਤਾਂ ਬਿਜ਼ਨਸ ਵਧੀਆ ਹੀ ਚੱਲਣਾ ਚਾਹੀਦਾ। ਉਹੀ ਤੁਹਾਡਾ ਕੱਪੜੇ ਦਾ ਹੀ ਉੱਥੇ?
ਕੰਪਨੀ ਜੋਬ ਹੈ ਜੀ ਆਪਣੀ।
ਅੱਛਾ ਜੀ, ਅੱਛਾ।
ਮੇਨਟੇਨੈਂਸ ਦਾ ਕੰਮ ਹੈ, ਗੱਡੀਆਂ ਨੇ ਉਹਨਾਂ ਕੋਲ, ਮਸ਼ੀਨਾਂ ਨੇ, ਵਧੀਆ ਕਰਨੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਨਾ, ਪਹਿਲਾਂ ਤਾਂ ਤੁਸੀਂ ਕੱਪੜੇ ਦਾ ਕਰਦੇ ਸੀ ਨਾ ਉੱਥੇ?
ਹੈ, ਕੱਪੜੇ ਦੀ ਫੈਕਟਰੀ ਹੈ।
ਅੱਛਾ ਜੀ, ਅੱਛਾ, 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 ਅੱਛਾ।
ਇਹ ਕੱਪੜੇ ਦੀ ਹੈ।
ਚਲੋ।
ਹੁਣ ਆਪਾਂ ਮੇਨਟੇਨੈਂਸ ਦਾ ਹੀ ਕਰਦੇ ਹਾਂ, ਕੱਪੜੇ ਦੇ ਅੰਦਰ ਨਹੀਂ।
ਨਾ, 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 ਚਲੋ ਵਧੀਆ, ਵਧੀਆ ਕੰਮ ਹੀ ਕਰਨਾ।
ਬਾਹਰ ਵੀ ਕੰਮ ਕੁਮ ਮਿਲੀ ਜਾਂਦਾ, ਬਾਹਰ ਛੁੱਟੀ ਦੇ ਬਾਅਦ 5:30 ਵਜੇ ਤੋਂ ਬਾਹਰ ਕਰ ਲਓ।
ਹਾਂ, ਹਾਂ।
ਹਾਂ, ਉਹ ਵੀ ਹੈ। ਉਹ ਪਾਰਟ ਟਾਈਮ ਕਹਿਣ ਦਾ ਭਾਵ ਵੀ ਆਪਣਾ, ਦੇਖੋ, ਜੇ ਬੇਗਾਨੀ ਜਗ੍ਹਾ ਰਹਿਣਾ, ਉੱਥੇ ਹਰ ਇੱਕ ਚੀਜ਼ ਮੁੱਲ ਦੀ ਹੁੰਦੀ ਹੈ। ਫਿਰ ਉੱਥੇ ਜਿੰਨੇ ਜਣੇ ਕਮਾਉਣਗੇ, ਉਨਾ ਥੋੜ੍ਹਾ ਹੈ। ਅੱਜ ਦੇ ਸਮਾਂ ਵੀ ਉਹੋ ਜਿਹਾ ਹੀ ਹੈ।
ਹਾਂ।
ਅੱਜ ਤੇ 20-25 ਸਾਲ ਪਿੱਛੇ ਚਲੇ ਜਾਓ, ਇੱਕ ਕਮਾਉਂਦਾ ਤਾਂ ਸੱਤ ਅੱਠ ਜਣੇ ਖਾਣੇ ਵਾਲਾ ਕੰਮ ਤਾਂ। ਹੁਣ ਤਾਂ ਨਿਆਣੇ ਦੀ ਫੀਸਾਂ ਹੀ ਨਹੀਂ ਮਾਣ ਹੈਗੀਆਂ।
ਸਹੀ ਗੱਲ ਹੈ। ਤੇ ਇਹਦੀ ਪੜ੍ਹਾਈ ਫਿਰ ਉੱਥੇ ਪੰਜਾਬੀ ਪੜ੍ਹਾਈ ਜਾਂਦੇ ਕਿ ਹਿੰਦੀ ਓ ਚੱਲਦੀ ਹੈ? ਹਿੰਦੀ ਓ ਚੱਲਦੀ ਹੈ। ਹਿੰਦੀ, ਅੰਗਰੇਜ਼ੀ। ਚੱਲ ਉਹ ਵਧੀਆ ਪੱਗ ਬੰਨ੍ਹਦਾ ਹੁੰਦਾ। ਮੈਂ ਉੱਦਣ ਵੀ ਦੇਖਿਆ ਵੀਡੀਓ 'ਚ ਪੱਗ ਬੰਨ੍ਹੀ ਵੀ ਤੀ ਇਹਨੇ।
ਕਿੰਨਵੀਂ ਕਲਾਸ ਚ?
ਕਿੰਨੇ ਸਾਲ ਦਾ ਹੋ ਗਿਆ ਤੂੰ? 11 ਸਾਲ।
ਕਰਨ ਉਹੀ ਪੰਜਵੀਂ ਚ ਆ।
ਨਾ, 12ਵਾਂ ਲੱਗਿਆ ਹੋਣਾ। ਹਾਂ, 11 ਦਾ ਹੋ ਕੇ 12ਵਾਂ ਲੱਗਿਆ ਵਾ।
ਕਰਨ ਦੇ ਹਾਣ ਦਾ।
ਹਾਂ। ਚੱਲ ਵਧੀਆ, ਪੜ੍ਹ ਜੂਗਾ ਉੱਥੇ। ਉੱਧਰਲੀ ਪੜ੍ਹਾਈ ਇੱਧਰਲੀ ਪੜ੍ਹਾਈ ਨਾਲੋਂ ਤੇ ਬਹੁਤ ਵਧੀਆ ਪੜ੍ਹਾਈ ਉੱਥੇ। ਹਾਂ।
ਕਰਨ ਨੇ ਵੀ ਸਾਡੇ ਨੇ ਛੇਵੀਂ ਚ ਹੋ ਜਾਣਾ ਤਾਂ ਇੱਧਰ ਸਰਦਾਰ ਜੀ ਨੇ ਲੇਟ ਲਾਇਆ।
ਇੱਕ ਸਾਲ ਲੇਟ ਲਾਇਆ, ਕੋਈ ਨਹੀਂ, ਫਿਰ ਕਿਆ ਹੋ ਗਿਆ?
ਹਾਂ, ਕਿਉਂਕਿ ਮੌਜਾਂ
ਉਹਦੀ ਗਰੋਥ ਵੀ ਦੇਖ ਲਿਓ ਤੇ ਬਰਾਬਰ ਖੜਾ ਕੇ ਦੇਖ ਲਿਓ, ਇਹਦੇ ਬੜੇ ਹੀ ਕਹੋਗੇ ਉਹਨੂੰ।
ਫਿਰ ਮੈਂ ਉਹੀ ਕਹਿੰਦੀ ਆ ਵੀ ਉਹਨੇ ਵੀ 19 ਚ ਹੋ ਜਾਣਾ ਤਾਂ ਛੇਵੀਂ ਚ।
ਆਏਂ ਆ ਨਾ, ਉਹ ਜ਼ਿਆਦਾ ਨਾ ਖੇਡਾਂ ਨੂੰ ਮਿਸ ਕਰਦਾ ਸਕੂਲ ਚ ਹੁਣ।
ਹਾਂ।
ਗੱਲ ਇਹ ਹੈ।
ਟੈਨਸ਼ਨ ਨਾ ਲਓ, ਪੜ੍ਹ ਜਾਣਾ ਉਹਨੇ ਵੀ। ਪੜ੍ਹ ਕੇ ਨੌਕਰੀਆਂ ਤੇ ਇਹਨਾਂ ਨੇ ਲੱਗਣਾ ਨਹੀਂ, ਕਰਨੇ ਤਾਂ ਘਰ ਦੇ ਹੀ ਕੰਮ ਹੈ।
ਨਾ ਤੁਹਾਡੇ ਪਿੰਡ 'ਚ ਗਰਾਊਂਡ, ਨਾ ਤੁਹਾਡੇ ਸਕੂਲ 'ਚ ਗਰਾਊਂਡ।
ਅੱਛਾ।
ਮੁੰਡਾ ਖੇਡਾਂ ਨੂੰ ਮਿਸ
ਕੋਠੇ 'ਤੇ ਬਣਾ ਦਵਾਂ ਗਰਾਊਂਡ ਹੁਣ ਮੈਂ?
ਨਹੀਂ, ਗਰਾਊਂਡ ਹੋਣੇ ਬਹੁਤ ਜ਼ਰੂਰੀ ਹੈ।
ਪਹਿਲਾਂ ਸੋਚ ਕੇ ਵਿਆਹ ਕਰਾਉਂਦੀ ਮੇਰੇ ਨਾਲ, ਗਰਾਊਂਡ ਦੇਖ ਲੈਂਦੀ ਪਹਿਲਾਂ ਆ ਕੇ।
ਪਤਾ ਤਾਂ ਵੀ ਇੰਨੇ ਘਰ ਬਣਾਉਣੇ ਨੇ।
ਚੱਲ ਐਂ ਕਰ, ਤੇਰਾ ਜਨਮ ਦਿਨ ਆ, ਗਰਾਊਂਡ ਲਾਉਣ ਕਰਦੇ।
ਇੱਥੇ ਵੀ ਗਰਾਊਂਡ ਬਣੇ ਹੋਏ ਤਾਂ ਜਦ ਥੋੜਾ ਤੁਸੀਂ ਘਰ ਪਾ ਲਿਆ।
ਇੱਥੇ ਗਰਾਊਂਡ ਤਾਂ ਪਹਿਲਾਂ।
ਖੇਲਾਂ ਵੀ ਜ਼ਰੂਰੀ ਹੈ।
ਉਹ ਤਾਂ ਹੈ।
ਗੇਮਾਂ ਨੇ, ਫੋਨ ਚੱਕ ਕੇ ਬਹਿ ਜਾਂਦੇ ਆ, ਚੱਲਣ ਦੋ ਜੀ ਗੇਮਾਂ।
ਹਾਂ ਜੀ, ਹਾਂ, ਬਸ।
ਇਹ ਫੋਨਾਂ ਨੇ ਬਹੁਤਾ ਕੰਮ ਖਰਾਬ ਕਰਤਾ।
ਵਧੀਆ ਬਣ ਗਿਆ।
ਬਹੁਤ ਜ਼ਿਆਦਾ।
ਡੋਲ ਜਾਣਾ ਤੈਂ, ਫਿਰ ਲਿਬੜ ਜਾਣਾ, ਕੀ ਫਾਇਦਾ ਹੈ?
ਸਿਹਤ ਵੀ ਖਰਾਬ, ਦਿਮਾਗ ਵੀ।
ਨਾਨੇ ਕੋਲ ਜਾਣਾ ਕੈਂਸਲ ਹੋ ਜਾਣਾ।
ਹੁਣ ਇਹਨੇ ਸਕੂਲ ਜਾਣਾ ਸਵੇਰੇ, ਸਕੂਲ ਤੇ ਆਇਆ ਟਿਊਸ਼ਨ ਚਲੇ ਗਿਆ, ਟਿਊਸ਼ਨ ਤੇ ਆਇਆ ਅਕੈਡਮੀ ਚਲੇ ਗਿਆ। ਮੋਬਾਈਲ ਦਾ ਟਾਈਮ ਬਹੁਤ ਘੱਟ ਮਿਲਦਾ, ਨਹੀਂ ਮਿਲਦਾ ਹੀ ਨਹੀਂ ਹੈ।
ਵਧੀਆ ਨਿਆਣਾ ਬਣ ਕੱਢ, ਆਹੀ ਉਮਰ ਹੈ ਕੱਢਣ ਦੀ ਇਹਨਾਂ ਦੀ।
ਤੂੰ ਵੀ
ਜਿੱਧਰ ਨੂੰ ਮਰਜ਼ੀ ਲਾ ਜਾਵੇ, ਪੜ੍ਹ ਕੇ, ਪੜ੍ਹ ਕੇ।
ਲੱਗਣਾ ਜੀ ਇਹਨੇ।
ਇਹ ਕੱਲ ਨੂੰ ਜਾਊਗੀ ਜੀ।
ਨਾ, ਵਧੀਆ, ਵਧੀਆ।
ਅਸੀਂ ਕਿ ਅੱਜ ਮੇਲਾ ਦੇਖ ਲਈਏ।
9-10 ਵਜੇ ਜਾਂਦਾ ਉੱਧਰ।
ਨਾਨੇ ਕੋਲ ਘੁੰਮ ਆਈਏ।
ਖਾ ਪੀ ਕੇ ਪਿਆ ਆਪਣਾ, ਚੱਲ ਜੀ।
ਹਾਂ।
ਸਕੂਲ ਸਕਾਲ ਦਾ ਕੰਮ ਵੀ ਹੁਣ ਟਿਊਸ਼ਨ ਤੇ ਹੀ ਕਰਦਾ।
ਹਾਂ।
ਇੰਨਾ ਟਾਈਮ ਹੀ ਨਹੀਂ ਹੁੰਦਾ ਇਹਦੇ ਕੋਲ ਵੀ ਮੈਂ ਸਕੂਲ ਦਾ ਕੰਮ ਕਰਨਾ, ਫਿਰ ਟਿਊਸ਼ਨ ਦਾ ਕੰਮ ਵੀ ਕਰਨਾ।
ਕਿਲੋ ਕੁ ਮਿੰਟ, ਘੰਟੇ ਦਾ ਖਮਾਣੋ ਕੋਲ ਭਾਂਬਰੀ। ਹਾਂਜੀ।
35 ਕਿਲੋਮੀਟਰ ਆ ਸਾਰਾ ਉਰੇ ਤੇ। ਬਸ ਵੱਧ ਤੋਂ ਵੱਧ 35 ਮਿੰਟ।
ਭਾਂਬਰੀ ਗਈਆਂ ਨੇ।
35, ਹਾਂ।
ਅੱਛਾ ਜੀ।
35 ਕੇ ਮਿੰਟ ਲੱਗਦੇ ਬਸ।
ਹਾਂਜੀ, ਅੜਾ ਦੇ ਬੁੱਬਲਾ ਹੁਣ।
ਇਹ ਕਿੱਥੇ, ਇਹ ਤਾਂ ਡੋਲੂ ਵੀ ਸਾਰਾ ਹੋਣਾ ਹੈ।
ਨਹੀਂ, ਦੇਖੀ ਅੜਾਉਂਦੀ ਹੈ। ਡਰ ਗਈ ਪਹਿਲਾਂ ਇੱਕ ਬੁਲਬੁਲ ਜਿਹੀ ਦੇਖੀ ਗਈ, ਐਂ ਦੇਖੀ ਉਹ ਫੁੱਟ ਕੇ ਕਦੀ ਐਂ ਡਰ ਗਈ ਜਦੇ।
ਅੜਾਈ ਬੜਾ ਬਜਾਏ ਬੜਾਈ ਬਾਲੀ ਉਹ ਬੋਲੇ ਬਾਲ ਲੈਣੀ ਆਉਂਦੀ ਰੀਤ ਨੂੰ।
ਆਉਂਦੇ ਵਾਲ ਨਹੀਂ। ਓ ਤੁਹਾਡੀ ਓਏ, ਓਏ ਬੱਲੇ ਬੱਲੇ ਓਏ।
ਅੱਖ 'ਚ ਫੁੱਟਿਆ।
ਓਏ ਬੱਲੇ ਬੱਲੇ ਓਏ।
ਓ ਸ਼ਾਬਾਸ਼।
ਡੋਲ ਨਾ ਲਈ ਹੁਣ।
ਉੱਥੇ ਤਾਂ ਨਿਆਣਿਆਂ ਦੇ ਲਹੂਰ ਆ ਮੇਲਿਆਂ 'ਚ ਤਾਂ।
ਰੋਂਦੇ, ਸਾਰੇ ਹੀ ਰੋਂਦੇ ਫਿਰਦੇ ਉੱਥੇ।
ਨਹੀਂ, ਸਾਰੀਆਂ ਮੰਮੀ ਕਹਿੰਦੀ, ਵੇ ਮੇਲਾ ਕਾਹਦਾ ਏ, ਨਿਆਣਿਆਂ ਨੂੰ ਲਹੂ ਪੀਤਾ ਪਿਆ ਏ। ਮੈਂ ਕਿਹਾ ਸਾਡੇ ਤਾਂ ਆਪ ਪਿੱਛੇ ਲਾਗ ਲਾਉਂਦੀ ਹੁੰਦੀ ਹੈ, ਗੱਡੀ ਲੈ ਦੋ, ਗੱਡੀ ਲੈ ਦੋ।
ਨਾਲੇ ਲੈ ਕੇ ਜਾਂਦੀ ਆ, ਨਾਲੇ ਆਪ ਜਾਂਦੀ ਆ। ਜਾਣੇ ਨਾ।
ਹੁਣ
ਮੰਮੀ ਤਾਂ ਘੱਟ ਨਹੀਂ।
ਹਾਂ, ਹੁਣ ਅਸੀਂ ਖੁੱਡੇ 'ਚ ਤਾਂ ਬੰਦ ਰਹਿ ਨਹੀਂ ਸਕਦੇ। ਹੁਣ ਮੇਰਾ ਮੱਥਾ ਟੇਕਣਾ, ਨਿਆਣੇ ਥੋੜਾ ਮੋਟਾ ਘੁਮਾਉਣਾ।
ਨਹੀਂ।
ਇਹ ਵੀ ਜ਼ਰੂਰੀ ਆ ਨਾ, ਅਸੀਂ ਹੁਣ ਜਿੰਦੇ 'ਚ ਬੰਦ ਨਹੀਂ ਰਹਿ ਸਕਦੇ, ਇਸ ਕਿਹੜਾ ਕੁੜਮਣੀ।
ਇਹ ਵੀ ਇਹ ਵੀ ਮੰਮੀਆਂ ਦਾ ਕਸੂਰ ਆ, ਜਾਂਦੀਆਂ ਕਹਿੰਦੇ ਆ।
ਜ਼ਿਆਦਾ ਮਾਰ ਕੁੜਮਣੀ ਆ। ਉਹ ਮੰਮੀਆਂ ਵੀ ਐਂ ਹੈ, ਇੱਕ ਮੰਮੀਆਂ ਦਾ ਹੈ ਜਾਂ ਕਸੂਰ ਆ, ਜਿਹੜੀ ਬੜੀਆਂ, ਉਹ ਆਪ ਰਹਿੰਦੀਆਂ ਘਰੇ, ਮੇਰੇ ਨਾਲ ਲੀਲੀ ਬਿੱਲੀ ਤੋਰ ਦਿੰਦੀਆਂ, ਘਰੇ ਰੱਖ ਲਈ ਨਾ।
ਮੱਥਾ ਮੇਲ ਵਿੱਚ ਵੀ ਟੇਕਿਆ ਜਾ ਸਕਦਾ।
ਕੋਈ ਨਹੀਂ, ਉੱਥੇ ਪਤਾ ਕਿਆ, ਜਵਾਕਾਂ ਦਾ ਇਹ ਕੰਮ ਨਹੀਂ ਹੈਗਾ। ਪਹਿਲਾਂ ਆਹ ਚੀਜ਼ ਲੈਣੀ, ਰੋਕ ਕੇ ਲੈ ਲਈ, ਉਹਦੇ ਬਾਅਦ ਅਗਲੀ ਦੁਕਾਨ ਤੇ ਚੱਲ ਕੇ ਉਹਨਾਂ ਨੂੰ ਹੋਰ ਵਧੀਆ ਲੱਗਣੀ, ਉਹਨੂੰ ਰੋਣ ਲੱਗ ਜਾਣਾ, ਉਹਦੇ ਗਾਂਹ ਅਗਲੇ 'ਚ ਚੱਲ ਜਾ। ਅਸੀਂ ਵੀ ਰੋਂਦੇ ਹੁੰਦੇ ਤੇ, ਸਾਨੂੰ ਵੀ ਪਤਾ ਵੀ ਜਾਂ ਅਸੀਂ, ਸਾਡਾ ਤਾਂ ਜੋੜ ਦੀ ਵਾਲਾ ਮੇਲਾ ਹੁੰਦਾ ਸੀ ਤੇ ਉਹਦੇ ਬਾਅਦ ਸਾਨੂੰ 100 ਰੁਪਇਆ ਮਿਲਦਾ ਹੁੰਦਾ ਤਾ।
ਬਸ ਉਹਦੇ ਚੋਂ ਕਿਆ ਲੈਣਾ, ਕਿਆ ਲੈਣਾ, ਬਸ ਇਹ ਪਹਿਲੇ ਦਿਨ ਹੀ ਲਿਆਉਣਾ, ਮੁੜ ਕੇ 2-3 ਦਿਨ ਰੋਈ ਜਾਣਾ, 4 ਦਿਨ ਉੱਥੇ ਰਹਿੰਦੀ ਸੰਗਤ, 4-3 ਦਿਨ ਮਗਰ ਰੋਈ ਜਾਣਾ, ਉਹ ਅਸੀਂ ਆਹ ਲੈਣਾ ਤਾਂ ਅਸੀਂ ਆਹ ਲੈਣਾ।
ਰੀਤ ਅਗਲੇ ਆ ਜਿਹੜਾ ਜੋੜ ਜੀ ਦਾ ਮੇਲਾ ਆਉਣਾ, ਜ਼ਿਆਦਾ ਰੀਤ ਨੇ ਰੋਣਾ।
ਹਾਂ।
ਹੁਣ ਸੋਝੀ ਹੋ ਜਾਣੀ ਗਾਂ ਗਾਂ।
ਤੁਹਾਨੂੰ ਅਕਲ ਨਹੀਂ ਹੈਗੀ, 5-5 ਰੁਪਏ ਵਾਲੀ ਚੀਜ਼ਾਂ ਲਿਆ ਕੇ ਇਹਨਾਂ ਨੂੰ ਫੜਾ
ਮੈਂ ਤਾਂ 20-20 ਵਾਲੀ ਦਵਾਈ ਆ।
5-5 ਵਾਲੀਆਂ ਚੀਜ਼ਾਂ ਦਵਾ ਕੇ ਨਾ ਹੱਥ ਭਰ ਦਈਦਾ ਹੁੰਦਾ।
5-5 ਵਾਲੀ ਰਹੀ ਨਹੀਂ ਹੁਣ ਤਾਂ।
ਹਾਂ, 20-20 ਰੁਪਏ ਵਾਲੀਆਂ 60 ਰੁਪਏ ਚ ਮਨਾ ਲਈ।
ਪਤਾ ਨਹੀਂ ਹੁਣ ਤੇਰੇ ਵੀਰ ਜੀ ਨੂੰ ਤੋਂਦ ਦਾ ਹੈ।
60-60 ਰੁਪਏ ਚ ਮਨਾ ਲਈ, 60 ਰੁਪਏ ਚ। ਪਾਉਂਦੀ ਤਾਂ ਖਾਸੇ ਬੜੇ ਨੂੰ ਤੀ ਹੱਥ। ਜਿਹੜਾ 100 ਰੁਪਏ ਦਾ ਤਾਂ ਉਹਦੇ ਵਿੱਚ ਅਸੀਂ ਬਚਾ ਲਿਆ।
ਨਹੀਂ, ਨਹੀਂ, ਨਹੀਂ। ਅੱਛਾ।
ਚੱਲ ਕੋਈ ਨਾ, ਉਮਰ ਹੀ ਕਦ ਖੇਲਣਾ ਇਹਨਾਂ ਨੇ?
ਚੀਜ਼ਾਂ ਵੀ।
ਜਾਂ ਬੜੇ ਹੋ ਕੇ ਜਦ ਖੇਲਣਾ?
ਲੈ ਹੁਣ ਬਸ ਖੇਲਣਾ ਬੰਦ, ਕੱਲ ਪਰਸੋਂ ਤੋਂ ਸਕੂਲ ਲੱਗ ਜਾਣਾ, ਜਾਣਾ ਇਹਨੇ ਆਪੇ ਪਤਾ ਲੱਗ ਜਾਣਾ ਇਹਨੂੰ।
ਸਕੂਲ ਜਾਣਾ ਹੁਣ ਤਾਂ।
ਕਿੱਥੇ ਫਸ ਗਈ ਗਰਾਰੀ। ਇਹ ਤਾਂ ਚਾਅ ਆ, ਬਾਅਦ ਚ ਪਤਾ ਲੱਗਣਾ ਵੀ ਕਿਆ ਬਣਦਾ।
ਹਾਂ, ਸਾਡੇ ਅੱਜ ਉੱਠੇ ਹੀ ਨਹੀਂ ਹੈ, ਕਹਿੰਦੇ ਜਾਣਾ ਨਹੀਂ ਹੈ।
ਨਿਆਣੇ ਦਾ ਤਾਂ ਹੈਗਾ। ਇੱਕ ਠੰਡ ਵੀ ਬਹੁਤ।
ਜਿੱਦਣ ਕਰਨ ਅੜਦਾ ਫਿਰ ਕਈ ਕਈ ਦਿਨ ਅੜੀ ਜਾਂਦਾ, ਫਿਰ ਸਵੇਰੇ ਗਲ ਪਲੇਟ ਹੁੰਦੀ ਹੈ ਉਹਦੇ। ਜਾਂ ਫਿਰ ਜਾਣ ਲੱਗ ਜਾਂਦਾ, ਫਿਰ ਜਾਈ ਜਾਂਦਾ ਕਈ ਕਈ
ਜਿਵੇਂ ਉਹਨੇ ਅੱਜ ਕਿਹਾ ਵੀ ਚੱਲ ਰਹਿ ਜਾਣਾ, ਫਿਰ ਅਸੀਂ ਕਿਹਾ ਚੱਲ ਰਹਿ ਜਾ। ਟਿਊਸ਼ਨ ਚਲੇ ਜਾਊਗਾ।
ਅੱਜ ਉਹਦੇ ਕਰਕੇ ਹੁਣ ਟਿਊਸ਼ਨ ਦਾ ਟਾਈਮ ਵੀ ਨਹੀਂ ਆਉਣਾ, ਉਹਨੂੰ ਇਕੱਲੇ ਨੂੰ ਛੱਡਿਆ, ਉਹਨੇ ਆਉਣਾ ਹੀ ਨਹੀਂ।
ਨਾ, ਮੈਂ ਲੈ ਕੇ ਆਉਂਦਾ, ਮੈਂ ਚੱਲਿਆ ਉੱਥੇ ਨੂੰ ਮੱਥਾ ਟੇਕ ਕੇ ਆਉਣਾ ਮੈਂ ਜਾ ਕੇ ਹੁਣ।
ਉਹ ਤਾਂ ਸਾਡੇ ਜਾਂਦੇ ਨੂੰ ਪਹੁੰਚ ਗਿਆ ਸੀ।
ਉਹਦਾ ਪਤਾ ਨਹੀਂ ਕਿਹਦਾ ਸਾਈਕਲ ਕੋ, ਮੈਂ ਤਾਂ ਇੱਥੇ 705 ਚ ਸੋਚਦਾ ਗਿਆ ਗੱਡੀ 'ਚ। ਮਾਂ ਵੀ ਪਤਾ ਨਹੀਂ ਇੱਧਰ ਨੂੰ ਚਲ ਗਿਆ, ਪਤਾ ਨਹੀਂ ਭੈਣੀ ਨੂੰ ਚਲ ਗਿਆ, ਪਤਾ ਨਹੀਂ ਪਤਾ ਨਹੀਂ ਕਿਹਦਾ ਸਾਈਕਲ ਪਰ ਬਹਿ ਗਿਆ ਉੱਥੇ।
ਨਹੀਂ, ਉਹ ਸਾਈਕਲ ਪਰ ਗਿਆ।
ਸਾਡੇ ਜਾਂਦੇ ਨੂੰ ਗੁਰਦੁਆਰੇ ਮੂਹਰੇ ਫਿਰੇ, ਉਹ ਵੀ ਮੈਂ ਰਸਤੇ 'ਚ ਜਨਾਨੀਆਂ ਜਾਂਦੀਆਂ ਦੀਆਂ।
ਲੈ ਗਿਆ ਸਾਲਾ, ਹੁਣ ਲੋਈ ਜਾਵੇ ਘਰੇ, ਲੈ ਗਿਆ। ਮੈਂ ਕਿਹਾ ਉਹ ਨਹੀਂ ਰਹਿੰਦਾ, ਤੂੰ ਲੈ ਜਾ।
ਉਹਦਾ ਰਸਤੇ 'ਚ ਜਨਾਨੀਆਂ ਬਿਠਾ ਲਈਆਂ ਮੈਂ ਗੱਡੇ 'ਚ, ਉਹਨਾਂ ਨੂੰ ਪੁੱਛਿਆ, ਉਹ ਕਹਿੰਦੀ ਉਹ ਤਾਂ ਕਰਨ ਸਾਈਕਲ ਭਜਾਈ ਜਾਂਦਾ ਤਾ, ਕਹਿੰਦੀ ਪਤਾ ਨਹੀਂ ਕੁੜੀ ਤੀ ਮਗਰ ਬੈਠੀ ਇੱਕ, ਆਪ ਸਾਈਕਲ ਚਲਾਉਂਦਾ ਤਾ। ਮੈਂ ਕਿਹਾ ਚੱਲ ਫਿਰ ਤਾਂ ਪਹੁੰਚ ਗਏ।
ਮੈਂ ਕਿਹਾ ਤੁਸੀਂ ਰਹਿ ਜਾਓਗੇ, ਉਹ ਨਹੀਂ ਰਹਿੰਦਾ। ਉਹ ਤਾਂ ਕੱਲ ਵੀ ਜਾਇਆ ਆ।
ਹਾਂ।